हे मुंहिंजा तारीअ तूं ਮਾਤਾਈ ਪੁੱਤਰਾ ਤੂੰ ਮਤਿਆ ਆ ਆਨੇਕਰ ਤੋਂ ਜੇਵਾ ਕੀ ਤੂੰ ਅਰਦਾਸ ਰੱਖੀ ਤੂੰ ਸਾਸੜ ਦੀ ਰੱਖੇ ਬੂੜੇ ਦੀ ਤੂੰ ਗੱਠ ਕਰਨਾਰਾ ਚੋਟੇ ਚਾਲਿਓ ਰਾਜੀਓ ਹਿਰਾ ਮਾਣੇ ਵਿੱਚ ਹੱਥ ਕਰਿਆ ਪ੍ਰੇਮਲ ਬਖਰੀਆਂ ਨਵਾਸਾ ਦਾ ਰੱਖੇ ਮਾਂ ਮੇਂ ਪੜੋਤੇ ਮਹਿਰੂ ਕਰਿਆ ਆਰਬ ਕਰੀਨੇ ਉਥਿਓ ਕੈਸੀ ਬਰੀਆ ਕਿ ਸਾਡਾ ਵਾਰੋਈ ਮਿਗਵਾਰਾ ਅਗੇ ਵੇਲਵੇ ਵੇਲਵੇ ਮਾਮੇ ਪੜਤਾ ਨੇ ਅੱਛੋ ਇਹ ਵਜਾਰਾ ਇਹ ਦਿਓ ਵਜਾਰ ਦੇ ਜਾ ਇਹ ਦਿਓ ਮੂਜਾ

খু মু যো গৰম হলে যা গলে দেৱ পুঠিয়া উম ਮਾਤੀ ਉਹ ਗਰਮ ਹੋ ਰਹਾ ਹਲੇ ਜਨੀ ਬੋਲੋ ਮਤਿਆ ਦੇਵਕੀ ਜੈ ਬੋਲੋ ਮਤਿਆ ਦੇਵਕੀ ਜੈ ਸੇ ਸਮਝੀ ਜਾਂਦਾ ਜਨਰੋ